ਰੇਤਾ ਚੱਕਿਆ ਉਰੇ ਤੇ, ਉਹ ਲੋਕਾਂ ਦੀ ਦੇਣ ਆ ਸਾਨੂੰ ਜਿਹੜੇ ਅੱਜ ਹੜ੍ਹ ਆਉਣੇ ਆ। ਸਾਡੇ ਲੋਕ ਵੀ ਇਹ ਸਰਕਾਰਾਂ ਨਾਲ ਮਿਲੇ ਹੋਏ ਆ ਜਿਹੜੇ ਪੈਸੇ ਖਾਂਦੇ ਆ ਵਿੱਚ ਦੇ। 100-100 200-200 ਰੁਪਏ ਆਪਣੇ ਖੇਤ ਚੋਂ ਲੰਘਣ ਦਾ ਲੈਂਦੇ ਆ ਟਰਾਲੀ ਵਾਲਿਆਂ ਦੇ ਪੈਸੇ, ਉਹਦੇ ਕਰਕੇ ਸਾਰਾ ਇਲਾਕਾ ਅੱਜ ਬਿਪਤਾ 'ਚ ਆ। ਸਵੇਰੇ ਅਸੀਂ ਜਦੋਂ 8:30 9 ਵਜੇ ਆਏ ਆ, ਆਪਾਂ ਦੇਖ ਸਕਦੇ ਹਾਂ ਇੱਥੇ ਸਾਹਮਣੇ ਉਹ ਤਾਂ ਇੱਥੇ ਤੱਕ ਖੇਤ ਹੈਗਾ ਤਾਂ, ਪਰ ਉਹ ਡਿੱਗ ਗਿਆ ਵਿੱਚ।
ਆ ਬੋਰੇ ਭਰੇ ਹੋਏ ਨੇ ਮਿੱਟੀ ਦੇ ਨਾਲ, ਇਹਨਾਂ ਨੂੰ ਜਿਹੜਾ ਵਿੱਚ ਸਿੱਟਿਆ ਜਾਏਗਾ ਤਾਂ ਜੋ ਇਹ ਬੰਦ ਦੀ ਥੋੜੀ ਮਜ਼ਬੂਤੀ ਹੋ ਸਕੇ, ਅੱਗੇ ਵੱਲ ਨੂੰ ਪਾਣੀ ਨਾ ਵਸ ਸਕੇ, ਜਿਹੜਾ ਇਹ ਮਿੱਟੀ ਦੇ ਵਿੱਚ ਚੱਕਰੀ ਬਣੀ ਪਈ ਆ ਪਾਣੀ ਦੀ, ਉਹ ਨਾ ਬਣ ਸਕੇ। ਤਾਂ ਵਹਾਅ ਜਿਹੜਾ ਹੈ ਲਗਾਤਾਰ ਅਸੀਂ ਦੇਖ ਰਹੇ ਹਾਂ ਬਹੁਤ ਤੇਜ਼ ਹੈ ਪਾਣੀ ਦਾ।
ਪ੍ਰਸ਼ਾਸਨ ਦੀ ਬਿਲਕੁਲ ਨਾਕਾਮੀ ਹੈ ਇਹਦੇ ਵਿੱਚ। ਸਵੇਰ ਤੋਂ ਸਾਨੂੰ ਇੱਕ ਤਾਰ ਨਹੀਂ ਇਹਨਾਂ ਤੇ ਪੂਰੀ ਹੋਈ।
ਅੱਛਾ,
ਉਹ ਤੋਂ ਬਾਅਦ ਆ ਬੋਰੇ ਹੁਣ ਆਏ ਆ ਸ਼ਾਮ ਨੂੰ, ਤਾਂ ਹੁਣ ਇਹ ਬੰਨ ਨੂੰ, ਇਹਨੂੰ ਠੋਕਰ ਨੂੰ ਰੋਕਣ ਲੱਗੇ ਆ ਵੀ ਜੇ ਇਹ ਠੋਕਰ ਰੁੜ ਗਈ ਤਾਂ ਸਾਡਾ ਏਰੀਆ ਖਤਮ ਹੋ ਜਾਊਗਾ।
ਕਹਿੰਦੇ 2-3 ਕੁਆਂਟਲ ਲੱਕੜ ਅਸੀਂ ਵੱਢ ਕੇ ਵਿੱਚ ਸਿੱਟਤੀ।
ਨਹੀਂ, 2-3 ਕੁਆਂਟਲ ਨਹੀਂ, 2-300 ਤੇ ਉੱਪਰ ਹੋਣੀ ਆ ਜੀ ਜਿਹੜੀ ਉਰੇ ਵਿੱਚ ਗੇਰ ਚੁੱਕੇ ਆ, ਹੜ ਗਈ। ਤੁਸੀਂ ਦੇਖਦੇ ਕੀਲਾ ਤਾਂ ਅਸੀਂ ਆਪ ਹੱਥੀਂ ਵੱਢ ਕੇ ਪਪੂਲਰਾਂ ਦਾ ਗੇਰਤਾ ਵਿੱਚ, ਉਹ ਹੜ ਗਿਆ ਵਿੱਚ।
ਤੇ ਇਹ ਤਸਵੀਰ ਹੈ ਤੁਹਾਨੂੰ ਜਿਹੜਾ ਵਜੀਦਪੁਰ ਬਿਲਕੁਲ ਪਿੰਡ ਨਾਲ ਪੈਂਦਾ, ਉੱਥੋਂ Satluj ਦਰਿਆ ਹੈ ਕੰਢੇ ਦੇ ਉੱਤੇ ਤੋਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਪ੍ਰਸ਼ਾਸਨ ਨੂੰ ਅਪੀਲ ਕਰਦੇ ਆ, ਰੋਪੜ ਜ਼ਿਲ੍ਹੇ ਦੀ ਸੰਗਤ ਨੂੰ ਵੀ ਅਪੀਲ ਕਰਦੇ ਆ ਵੀ ਜਿਹੜੇ ਇਹ ਦੇਖ ਰਹੇ ਆ ਤਾਂ ਵੱਧ ਤੋਂ ਵੱਧ ਦਰਿਆ ਦੇ ਉੱਪਰ ਪਹੁੰਚੋ। ਜੇ ਬੰਨ ਨਾ ਲੱਗਾ ਤਾਂ ਇਹਦੀ ਲੁਧਿਆਣੇ ਤੱਕ ਮਾਰ ਹੋਣੀ ਹੈ, ਤਬਾਹ ਕਰ ਦੂਗਾ ਲੁਧਿਆਣੇ ਤੱਕ।
ਜਿਹੜੀਆਂ ਸਰਕਾਰਾਂ ਦੀਆਂ ਨੀਤੀਆਂ ਉਹਦੇ ਮੁਤਾਬਕ ਜਿਹੜਾ ਕੰਮ ਚੱਲਦਾ ਵੀ ਕਿਸੇ ਨਾ ਕਿਤੇ ਪੰਜਾਬ ਨੂੰ ਅਸੀਂ ਡੋਬ ਲਈਏ, ਇਹਨੂੰ ਖਤਮ ਕਰ ਦਈਏ, ਪਰ ਪੰਜਾਬ ਇੱਕਣ ਖਤਮ ਨਹੀਂ ਹੋਣਾ, ਤੁਸੀਂ ਦੇਖ ਸਕਦੇ ਆ।
ਵਜੀਦਪੁਰ ਜਿਹੜਾ Satluj ਦਰਿਆ ਹੈ ਉਸ ਦੇ ਕੰਢੇ ਤੇ ਮੌਜੂਦ ਆ, ਜਿੱਥੇ ਕਿ ਲੋਕਾਂ ਦੀਆਂ ਆਪ ਜਿਹੜੀਆਂ ਜ਼ਰੂਰਤਾਂ ਦੇ ਅਨੁਸਾਰ ਕੋਸ਼ਿਸ਼ਾਂ ਚੱਲ ਰਹੀਆਂ ਨੇ ਕਿ ਵੀ ਬੰਨ ਨੂੰ ਜਿਹੜਾ ਰੋਕਿਆ ਜਾਵੇ, ਟੁੱਟੇ ਨਾ, ਪਾਣੀ ਦੇ ਵਿੱਚ ਪਾੜ ਨਾ ਪਵੇ। ਤੇ ਜਿਸ ਤਰੀਕੇ ਦੇ ਨਾਲ ਇੱਥੇ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ, ਅਸੀਂ ਲੋਕਾਂ ਦੇ ਨਾਲ ਜਿਵੇਂ ਗੱਲ ਕਰਾਂਗੇ, ਇਹ ਸਾਰੀਆਂ ਚੀਜ਼ਾਂ ਇੱਥੇ ਹੋ ਰਹੀਆਂ ਨੇ। ਬੰਨ ਜਿਹੜਾ ਬੰਦ ਕਰਨ ਦੇ ਵਾਸਤੇ ਆ ਇੱਥੇ ਆ ਚੀਜ਼ਾਂ ਕਰ ਰਹੀਆਂ ਨੇ। ਕੀ ਹਾਲ ਆ ਬਈ, ਠੀਕ ਹੋ?
ਹਾਂਜੀ ਹਾਂ ਵੀਰ ਜੀ, ਚੜ੍ਹਦੀ ਕਲਾ ਜੀ, ਕਿਰਪਾ।
ਅੱਛਾ, ਕੀ ਹਾਲਾਤ ਨੇ ਜਦੋਂ ਦੇ ਅਸੀਂ ਦੇਖ ਰਹੇ ਹਾਂ 200 ਫੁੱਟ ਦੇ ਨੇੜੇ ਤੇੜੇ, ਜਿਵੇਂ ਸਵੇਰ ਦਾ ਕਹਿ ਰਿਹਾ ਕਿ ਪਾੜ ਪੈ ਗਿਆ, ਕੀ ਹਾਲਾਤ ਨੇ ਇੱਥੇ? ਪਾੜ ਪੈ ਰਿਹਾ ਕਿ ਵੈਸੇ ਹੀ?
ਨਹੀਂ ਦੇਖੋ, ਸਵੇਰੇ ਅਸੀਂ ਜਦੋਂ 8:30 9 ਵਜੇ ਆਏ ਆ, ਆਪਾਂ ਦੇਖ ਸਕਦੇ ਹਾਂ ਇੱਥੇ ਸਾਹਮਣੇ ਉਹ ਤਾਂ ਇੱਥੇ ਤੱਕ ਖੇਤ ਹੈਗਾ ਤਾਂ, ਪਰ ਉਹ ਡਿੱਗ ਗਿਆ ਵਿੱਚ।
ਅੱਛਾ ਜੀ,
ਪ੍ਰਸ਼ਾਸਨ ਦੀ ਬਿਲਕੁਲ ਨਾਕਾਮੀ ਹੈ ਇਹਦੇ ਵਿੱਚ। ਸਵੇਰ ਤੋਂ ਸਾਨੂੰ ਇੱਕ ਤਾਰ ਨਹੀਂ ਇਹਨਾਂ ਤੇ ਪੂਰੀ ਹੋਈ।
ਅੱਛਾ,
ਉਹ ਤੋਂ ਬਾਅਦ ਆ ਬੋਰੇ ਹੁਣ ਆਏ ਆ ਸ਼ਾਮ ਨੂੰ, ਤਾਂ ਹੁਣ ਇਹ ਬੰਨ ਨੂੰ, ਇਹਨੂੰ ਠੋਕਰ ਨੂੰ ਰੋਕਣ ਲੱਗੇ ਆ ਵੀ ਜੇ ਇਹ ਠੋਕਰ ਰੁੜ ਗਈ ਤਾਂ ਸਾਡਾ ਏਰੀਆ ਖਤਮ ਹੋ ਜਾਊਗਾ।
ਅੱਛਾ, ਇਹ ਕਿਸ ਤਰੀਕੇ ਦੇ ਨਾਲ ਇਹ ਠੋਕਰ ਨੂੰ ਰੋਕਿਆ ਜਾਏਗਾ?
ਹਾਂਜੀ।
ਆਹ ਬੰਨ ਕਿਵੇਂ ਕੰਮ ਕਰਨਗੇ? ਜਿਹੜੀਆਂ ਲੱਕੜਾਂ ਵਿੱਚ ਸੁੱਟੀਆਂ ਜਾ ਰਹੀਆਂ ਨੇ, ਕਹਿੰਦੇ 2-3 ਕੁਆਂਟਲ ਲੱਕੜ ਅਸੀਂ ਵੱਢ ਕੇ ਵਿੱਚ ਸਿੱਟਤੀ।
ਨਹੀਂ, 2-3 ਕੁਆਂਟਲ ਨਹੀਂ, 2-300 ਤੇ ਉੱਪਰ ਹੋਣੀ ਆ ਜੀ ਜਿਹੜੀ ਉਰੇ ਵਿੱਚ ਗੇਰ ਚੁੱਕੇ ਆ, ਹੜ ਗਈ। ਤੁਸੀਂ ਦੇਖਦੇ ਕੀਲਾ ਤਾਂ ਅਸੀਂ ਆਪ ਹੱਥੀਂ ਵੱਢ ਕੇ ਪਪੂਲਰਾਂ ਦਾ ਗੇਰਤਾ ਵਿੱਚ, ਉਹ ਹੜ ਗਿਆ ਵਿੱਚ। ਜਿਹੜੇ ਬੜੇ ਦਰਖਤ ਲਿਆਂਦੇ ਉਹ ਹੜ ਗਏ, ਪਰ ਉਹਨਾਂ ਨਾਲ ਰੁਕਿਆ ਨਹੀਂ ਹੈਗਾ। ਹੁਣ ਇਹ ਬੋਰੇ ਪ੍ਰਸ਼ਾਸਨ ਨੇ ਹੁਣ ਮੰਗਾਏ ਆ, ਹੁਣ ਇਹ ਥੈਲੇ ਭਰ ਕੇ ਅਸੀਂ ਵਿੱਚ ਤਾਰ ਰਹੇ ਹਾਂ ਇਹਦੇ।
ਇਹ ਅਣਗਹਿਲੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪ੍ਰਸ਼ਾਸਨ ਦੀ ਹੈ, ਇਹ Satluj ਦਰਿਆ ਦੇ ਕੰਢੇ ਜਦੋਂ ਇਹ ਚੀਜ਼ਾਂ ਹੁੰਦੀਆਂ ਨੇ, ਇਹ ਕਿਹਦੀ ਜ਼ਿੰਮੇਵਾਰੀ ਬਣ ਜਾਂਦੀ ਹੈ? ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਆਮ ਲੋਕਾਂ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਕਿ ਇਹਨੂੰ ਧਿਆਨ ਦੇ ਵਿੱਚ ਰੱਖਣਾ ਸਾਰੀਆਂ ਚੀਜ਼ਾਂ?
ਜਿੱਥੇ ਸਾਡੇ ਪ੍ਰਸ਼ਾਸਨ ਦੀ ਆ, ਸਾਡੇ ਲੋਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਇਹ। ਪਹਿਲਾਂ ਤਾਂ ਪ੍ਰਸ਼ਾਸਨ ਦਾ ਜਿਹੜਾ ਉਹ ਸਾਹਮਣੇ ਪਿਆ ਜੰਗਲਾਤ ਆ, ਉਹਨਾਂ ਨੇ ਉਹ ਰੇਤਾ ਨਹੀਂ ਛੇੜਿਆ ਹੈਗਾ। ਕੁਝ ਸਾਡੇ ਲੋਕ ਇੱਥੇ ਮਿਲ ਜਾਂਦੇ ਨਾਲ, ਉਹਨਾਂ ਨੇ ਇੱਥੇ ਟੋਏ ਪੱਟ ਤੇ ਰੇਤਾ ਚੱਕਿਆ ਉਰੇ ਤੇ, ਉਹ ਲੋਕਾਂ ਦੀ ਦੇਣ ਆ ਸਾਨੂੰ ਜਿਹੜੇ ਅੱਜ ਹੜ੍ਹ ਆਉਣੇ ਆ। ਸਾਡੇ ਲੋਕ ਵੀ ਇਹ ਸਰਕਾਰਾਂ ਨਾਲ ਮਿਲੇ ਹੋਏ ਆ ਜਿਹੜੇ ਪੈਸੇ ਖਾਂਦੇ ਆ ਵਿੱਚ ਤੇ 100-100 200-200 ਰੁਪਇਆ ਆਪਣੇ ਖੇਤ ਚੋਂ ਲੰਘਣ ਦਾ ਲੈਂਦੇ ਆ ਟਰਾਲੀਆਂ ਦੇ ਪੈਸੇ, ਉਹਦੇ ਕਰਕੇ ਸਾਰਾ ਇਲਾਕਾ ਅੱਜ ਬਿਪਤਾ 'ਚ ਆ। ਪ੍ਰਸ਼ਾਸਨ ਨੇ ਜਿਹੜਾ ਉਹ ਰੇਤਾ ਉਹਨਾਂ ਨੂੰ ਵਾਰ-ਵਾਰ ਕਿਹਾ ਵੀ ਜਿਹੜਾ ਜੰਗਲਾਤ ਦਾ ਉਹਨੂੰ ਚੱਕ ਲਓ, ਉਹਨੂੰ ਨਹੀਂ ਚੱਕ ਰਹੇ। ਸਿਰਫ ਉਹਨਾਂ ਨੇ ਇਲਾਕਾ ਮਾਰਨਾ, ਪੰਜਾਬ ਡੋਬਣਾ, ਉਹ ਪੂਰਾ ਪਲੈਨਿੰਗ ਤਹਿਤ ਆ।
ਮਤਲਬ ਜੇ ਉਸ ਪਾਸੇ ਤੋਂ ਚੱਕ ਲਿਆ ਜਾਵੇ ਤਾਂ ਰਾਹ ਇੱਕ ਪਾਣੀ ਦਾ ਪੱਧਰਾ ਹੋ ਜਾਏ ਤੇ ਪਾਣੀ ਉਸ ਪਾਸੇ ਨੂੰ ਜਿਹੜਾ ਜ਼ਿਆਦਾ ਝੁਕਾਅ ਕਰੇਗਾ।
ਹਾਂਜੀ ਹਾਂਜੀ ਬਿਲਕੁਲ, ਤੁਸੀਂ ਆਪ ਦੇਖ ਸਕਦੇ ਹੋ ਹੁਣ ਪਾਣੀ ਉੱਥੇ ਘੁੰਮ ਕੇ ਉਰੇ ਆਉਂਦਾ, ਨਹੀਂ ਉਹ ਸਿੱਧਾ ਜਾਊਗਾ, ਸਿੱਧਾ ਲੰਘ ਜਾਣਾ ਪਾਣੀ, ਉਹਦੀ ਸਾਨੂੰ ਕੋਈ ਦਿੱਕਤ ਨਹੀਂ ਤੀ। ਪਰ ਜਿਹੜੀਆਂ ਸਰਕਾਰਾਂ ਦੀਆਂ ਨੀਤੀਆਂ ਉਹਦੇ ਮੁਤਾਬਕ ਜਿਹੜਾ ਕੰਮ ਚੱਲਦਾ ਵੀ ਕਿਸੇ ਨਾ ਕਿਤੇ ਪੰਜਾਬ ਨੂੰ ਅਸੀਂ ਡੋਬ ਲਈਏ, ਇਹਨੂੰ ਖਤਮ ਕਰ ਦਈਏ, ਪਰ ਪੰਜਾਬ ਇੱਕਣ ਖਤਮ ਨਹੀਂ ਹੋਣਾ। ਤੁਸੀਂ ਦੇਖ ਸਕਦੇ ਆ ਸਾਰਾ ਇਲਾਕਾ ਨਿਕਲਿਆ ਹੋਇਆ, ਆਪਣੇ ਲੈਵਲ ਤੇ ਸਵੇਰ ਦੇ ਲੱਗੇ ਹੋਏ ਆ ਉਰੇ।
ਬਿਲਕੁਲ, ਅਸੀਂ ਤਾਂ ਇਹ ਅਰਦਾਸ ਕਰੀ ਜਾਂਦੇ ਹਾਂ ਜਦੋਂ ਦੇ ਇੱਥੇ ਆਏ ਆ ਕਿ ਵੀ ਇੱਥੇ ਕੋਈ ਘਟਨਾ ਨਾ ਵਾਪਰੇ। ਬਾਕੀ ਜੇ ਵਾਪਰਦੀ ਵੀ ਹੈ, ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਵੀ ਹੈ, ਕਿੱਥੋਂ ਤੱਕ ਮਾਰ ਪੈਂਦੀ ਹੈ ਇਸ ਤਰੀਕੇ ਨਾਲ? ਕਿਉਂਕਿ ਪਿਛਲੀ 23 'ਚ ਅਸੀਂ ਦੇਖਿਆ ਕਿ ਪੂਰਾ ਚਮਕੌਰ ਸਾਹਿਬ ਦੇ ਤੱਕ ਦਾ ਇਹ ਚੀਜ਼ਾਂ ਪਾਣੀ ਦੇਖਣ ਨੂੰ ਮਿਲਿਆ ਸੀਗਾ।
ਬਿਲਕੁਲ ਜੀ, ਇਹੀ ਹੋਣਾ ਜੀ, ਜਿਹੜਾ ਬੇਟ ਏਰੀਆ ਸਾਡਾ ਮਾਛੀਵਾੜੇ ਵੱਲ ਨੂੰ, ਇਹ ਸਾਰਾ ਏਰੀਆ ਤਕਰੀਬਨ ਖਤਮ ਹੋ ਜਾਊਗਾ। ਸੋ ਆਪਾਂ ਥੋੜ੍ਹਾ ਜਿਹਾ ਅੱਗੇ ਵਧਦੇ ਹਾਂ, ਜਿਹੜੀ ਮਸ਼ੀਨ ਆਈ ਹੈ।
ਤਾਂ ਇਹ ਜੇਸੀਬੀ ਚਲਾਈ ਜਾਏਗੀ ਤਾਂ ਤੁਹਾਨੂੰ ਤਸਵੀਰ ਦਿਖਾਉਂਦੇ ਆ। ਤੇ ਜੇਸੀਬੀ ਦੇ ਨਾਲ ਜਿਹੜਾ ਇੱਥੋਂ ਚੱਕ ਚੱਕ ਕੇ ਜਿੰਨੇ ਬੋਰੇ ਨੇ ਮਿੱਟੀ ਦੇ ਭਰੇ ਹੋਏ ਉਹ ਵਿੱਚ ਨੂੰ ਸਿੱਟੇ ਜਾਣਗੇ। ਮੈਂ ਨੀਰਜ ਨੂੰ ਕਹੂੰਗਾ, ਨੀਰਜ ਨੂੰ ਕਿ ਅੱਗੇ ਨੂੰ ਆ ਜਾਓ ਕਿ ਇਸ ਪਾਸੇ ਤੋਂ ਤਸਵੀਰ ਦਿਖਾਏ ਤੁਸੀਂ ਸਾਈਡ ਤੋਂ ਕਿ ਵੀ ਜਿਹੜੇ ਲੋਕ ਨੇ ਉਹ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਕਿ ਸਾਰੀਆਂ ਚੀਜ਼ਾਂ ਨੂੰ ਅੰਦਰ ਸਿੱਟਣ ਦੀ ਕੋਸ਼ਿਸ਼ ਕਰ ਰਹੇ ਆ ਕਿ ਵੀ ਆਹ ਜਿਹੜੇ ਬੋਰੇ ਨੇ ਮਿੱਟੀ ਭਰੀ ਇਹਨਾਂ ਦੇ ਵਿੱਚ, ਇਹਨਾਂ ਨੂੰ ਅੰਦਰ ਸਿੱਟਿਆ ਜਾਵੇ ਤੇ ਪਾਣੀ ਨੂੰ ਰੋਕਿਆ ਜਾ ਸਕੇ। ਕੋਸ਼ਿਸ਼ਾਂ ਲਗਾਤਾਰ ਜਾਰੀ ਨੇ, ਕਿਵੇਂ ਜਿਹੜਾ ਇਹ ਹੁੰਦਾ ਸਾਰਾ ਕੁਝ ਹੱਲ, ਇਹ ਤੁਹਾਡੇ ਸਾਹਮਣੇ ਅਸੀਂ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾਵਾਂਗੇ, ਕਿਉਂਕਿ ਲਗਾਤਾਰ ਜਿਹੜੇ ਲੋਕ ਨੇ ਉਹ ਲੱਗੇ ਹੋਏ ਨੇ। ਤੇ ਇਸ ਪਾਸੇ ਤੋਂ ਮੈਂ ਨੀਰਜ ਨੂੰ ਕਹੂੰਗਾ ਕਿ ਮੇਰੇ ਨਾਲ ਅੱਗੇ ਚੱਲਣ। ਤਾਂ JCB ਵਾਲਿਆਂ ਨੇ ਤਿਆਰ ਕਰ ਲਿਆ ਕੰਮ, ਤਾਂ ਕੁਝ ਟਾਈਮ ਦੇ ਵਿੱਚ ਹੀ ਜਿਹੜੇ ਆ ਬੋਰੇ ਭਰੇ ਹੋਏ ਨੇ ਮਿੱਟੀ ਦੇ ਨਾਲ, ਇਹਨਾਂ ਨੂੰ ਜਿਹੜਾ ਵਿੱਚ ਸਿੱਟਿਆ ਜਾਏਗਾ ਤਾਂ ਜੋ ਇਹ ਬੰਦ ਦੀ ਥੋੜੀ ਮਜ਼ਬੂਤੀ ਹੋ ਸਕੇ, ਅੱਗੇ ਵੱਲ ਨੂੰ ਪਾਣੀ ਨਾ ਵਸ ਸਕੇ, ਜਿਹੜਾ ਇਹ ਮਿੱਟੀ ਦੇ ਵਿੱਚ ਚੱਕਰੀ ਬਣੀ ਪਈ ਆ ਪਾਣੀ ਦੀ, ਉਹ ਨਾ ਬਣ ਸਕੇ। ਤਾਂ ਵਹਾਅ ਜਿਹੜਾ ਹੈ ਲਗਾਤਾਰ ਅਸੀਂ ਦੇਖ ਰਹੇ ਹਾਂ ਬਹੁਤ ਤੇਜ਼ ਹੈ ਪਾਣੀ ਦਾ, ਕਿਉਂਕਿ ਇੱਥੇ ਮੇਨਲੀ ਜਦੋਂ ਉਧਰੋਂ ਪਿੱਛੋਂ ਆਉਂਦਾ ਸਪੀਡ ਦੇ ਨਾਲ ਤੇ ਉਹ ਇੱਥੇ ਆ ਕੇ ਜ਼ਿਆਦਾ ਮਾਰ ਕਰ ਰਿਹਾ ਹੈ। ਇਸ ਪਾਸੇ ਨੂੰ ਪਾਣੀ ਚੱਕਰੀ ਬਣਾ ਰਿਹਾ, ਘੁੰਮ ਰਿਹਾ, ਤਾਂ ਉਹ ਨੀਚੇ ਡੂੰਘਾ ਹੋਈ ਜਾ ਰਿਹਾ, ਨਾਲ ਦੇ ਨਾਲ ਮਿੱਟੀ ਨੂੰ ਖੋਰੀ ਜਾ ਰਿਹਾ। ਜਿਵੇਂ ਅਸੀਂ ਬਈ ਹੋਰੇ ਦੇ ਨਾਲ ਗੱਲ ਕਰ ਰਹੇ ਸੀਗੇ, ਉਹ ਕਹਿ ਰਹੇ ਕਿ ਅਸੀਂ ਆਪ ਮੁਹਾਰੇ ਲੱਗੇ ਹੋਏ ਆ, ਪ੍ਰਸ਼ਾਸਨ ਨੇ ਜਿਹੜਾ ਹੁਣ ਜਿਹੜਾ ਸਾਨੂੰ ਥੋੜੀ ਮਦਦ ਭੇਜੀ ਹੈ, ਬੋਰੇ ਭੇਜੇ ਨੇ। ਪਹਿਲਾਂ JCB ਆਈ ਸੀਗੀ, ਉਹ ਖੜ ਗਈ ਸੀਗੀ, ਤੇ ਹੁਣ ਜਿਹੜੀ ਭੇਜੀ ਹੈ ਤੇ ਨਾਲ ਲੱਗੇ ਹੋਏ ਆ, ਥੋੜਾ ਕੰਮ ਕਰ ਰਹੇ ਆ। ਤੇ ਇਹ ਤਸਵੀਰ ਹੈ ਤੁਹਾਨੂੰ ਜਿਹੜਾ ਵਜੀਦਪੁਰ ਬਿਲਕੁਲ ਪਿੰਡ ਨਾਲ ਪੈਂਦਾ, ਉੱਥੋਂ Satluj ਦਰਿਆ ਹੈ ਕੰਢੇ ਦੇ ਉੱਤੇ ਤੋਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੇ ਕੁਝ ਕੁ ਸਮੇਂ ਦੇ ਵਿੱਚ ਇਹ ਸਾਰੇ ਜਿੰਨੇ ਬੋਰੇ ਮਿੱਟੀ ਦੇ ਨਾਲ ਭਰੇ ਗਏ ਨੇ, ਇਹਨਾਂ ਨੂੰ ਜਿਹੜਾ ਅੰਦਰ ਸਿੱਟ ਦਿੱਤਾ ਜਾਏਗਾ। ਇਸ ਪਾਸੇ ਨੂੰ ਇਹ ਤਸਵੀਰ ਜਿਹੜੀ ਆ ਦਿਖਾਵਾਂਗੇ ਕਿ ਕਿਵੇਂ ਨੌਜਵਾਨ ਇੱਕ ਪੂਰਾ ਮਿੱਟੀ ਦੇ ਨਾਲ ਮਿੱਟੀ ਹੋਇਆ ਪਿਆ। ਇਹਨਾਂ ਨੂੰ ਇਹੀ ਹੈ ਕਿ ਵੀ ਸਾਡੀ ਜਿੰਨੀ ਜ਼ਮੀਨ ਹੈ, ਫਸਲਾਂ ਨੇ, ਉਹ ਬਚ ਜਾਣ, ਤੇ ਲੱਗੇ ਹੋਏ ਨੇ। ਇਸ ਪਾਸੇ ਨੂੰ ਮੈਂ ਨੀਰਜ ਨੂੰ ਕਹੂੰਗਾ, ਕਿਉਂਕਿ ਜਿਹੜਾ ਇਹ ਪਾਸਾ ਹੈ ਇੱਧਰ ਵੀ ਕਈ ਥਾਵਾਂ ਦੇ ਉੱਤੇ ਜਿਹੜਾ ਪਾਣੀ ਉੱਪਰ ਨੂੰ ਚੜ ਰਿਹਾ, ਕਿਉਂਕਿ ਬੰਨ ਤਾਂ ਲੱਗਿਆ ਹੋਇਆ ਉਸ ਪਾਸੇ ਦੀ, ਪਰ ਫਿਰ ਵੀ ਪਾਣੀ ਦਾ ਫਲੋ ਵੱਧਦਾ ਆ ਰਿਹਾ। ਪਿੱਛੇ ਲਗਾਤਾਰ ਬਾਰਿਸ਼ ਹੋ ਰਹੀ ਹੈ, ਹੁਣ ਵੀ ਲਗਾਤਾਰ ਮੀਂਹ ਪੈ ਰਿਹਾ ਤੇ ਮਾਰ ਜਿਹੜੀ ਅੱਗੇ ਤੱਕ ਪੈਂਦੀ ਹੈ। ਤੇ ਹੁਣ ਤੁਸੀਂ ਤਸਵੀਰ ਦੇਖੋਗੇ ਇਸ ਪਾਸੇ ਨੂੰ ਕਿ JCB ਦੇ ਨਾਲ ਇਹ ਬੋਰੇ ਅੱਗੇ ਵੱਲ ਨੂੰ ਸਿੱਟੇ ਜਾਣਗੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਨਾਂ ਹਾਲਾਤਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ। ਲੋਕ ਜਿਹੜੇ ਆਪ ਮੁਹਾਰੇ ਲੱਗੇ ਹੋਏ ਨੇ, ਲਗਾਤਾਰ ਕੋਸ਼ਿਸ਼ ਹੈ ਕਿ ਵੀ ਇਸ ਬੰਨ ਨੂੰ ਮਜ਼ਬੂਤ ਕੀਤਾ ਜਾ ਸਕੇ। ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਹੁਣ JCB ਜਿਹੜੀ ਹੈ, ਹੁਣ ਜਿੰਨੇ ਬੋਰੇ ਨੇ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਨੇ। ਤਾਂ ਹੁਣ ਬੋਰਾ ਜਿਹੜਾ ਹੈ ਅੰਦਰ ਵੱਲ ਨੂੰ ਸੁੱਟਿਆ ਜਾਏਗਾ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਉਹ ਦੱਸਣ ਦੀ ਕੋਸ਼ਿਸ਼ ਕਰ ਰਹੇ ਕਿ ਕਿਸ ਤਰੀਕੇ ਦੇ ਨਾਲ ਇਹਨੂੰ ਸੁੱਟਣਾ ਹੈ।
ਪਾਣੀ ਦਾ ਵਹਾਅ ਤੇਜ਼ ਹੈ, ਦੂਜੇ ਪਾਸੇ ਮੀਂਹ ਲਗਾਤਾਰ ਤੇਜ਼ ਹੋ ਰਿਹਾ। ਮੀਂਹ ਜਿਹੜਾ ਲਗਾਤਾਰ ਤੇਜ਼ ਹੋ ਰਿਹਾ ਤੇ ਲੋਕ ਜਿਹੜੇ ਨੇ ਲੱਗੇ ਹੋਏ ਨੇ ਕਿ ਵੀ ਅਸੀਂ ਰੋਕ ਲਈਏ ਕਿਸੇ ਤਰੀਕੇ ਦੇ ਨਾਲ। ਜੋਬਨ, ਫਰਕ ਪਏਗਾ ਇਸ ਦੇ ਨਾਲ ਜਿਹੜਾ ਲਾਉਣ ਦੀ ਕੋਸ਼ਿਸ਼ ਕੀਤੀ ਹੈ?
ਥੋੜ੍ਹਾ ਫਰਕ ਪਊਗਾ ਜੀ। ਜਿਹੜਾ ਇਹ ਬੈਗ ਸਿੱਟ ਰਿਹਾ, ਇਹ ਉਸੇ ਜਗ੍ਹਾ ਗਿਰ ਰਿਹਾ, ਪਰ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਥੱਲੇ ਪਤਲਾ ਹੋਇਆ ਪਿਆ, ਮਿੱਟੀ ਖੁਰੀ ਜਾ ਰਹੀ ਹੈ ਬਹੁਤ। ਜੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ, ਰੋਪੜ ਜ਼ਿਲ੍ਹੇ ਦੀ ਸੰਗਤ ਨੂੰ ਵੀ ਅਪੀਲ ਕਰਦੇ ਆ ਵੀ ਜਿਹੜੇ ਇਹ ਦੇਖ ਰਹੇ ਆ ਤਾਂ ਵੱਧ ਤੋਂ ਵੱਧ ਦਰਿਆ ਦੇ ਉੱਪਰ ਪਹੁੰਚੋ। ਜੇ ਬੰਨ ਨਾ ਲੱਗਿਆ ਤਾਂ ਇਹਦੀ ਲੁਧਿਆਣੇ ਤੱਕ ਮਾਰ ਹੋਣੀ ਹੈ, ਤਬਾਹ ਕਰ ਦੂਗਾ ਲੁਧਿਆਣੇ ਤੱਕ।
ਅੱਛਾ,
ਐਂ ਵੀ ਨਹੀਂ ਹੋਣਾ ਵੀ ਉਰੇ ਚਮਕੌਰ ਸਾਹਿਬ ਦਾ ਇਹ ਇਲਾਕਾ ਹੁੰਦਾ ਤਾਂ, ਕਿਉਂਕਿ ਪਿੰਡਾਂ ਨਾਲੋਂ 10-10 12-12 ਫੁੱਟ ਦਰਿਆ ਉੱਪਰ ਹੈ, ਪਿੰਡ ਮੈਦਾਨ 'ਚ ਹੈ, ਇਹ ਬੇਟ ਏਰੀਆ।
ਅੱਛਾ, ਅੱਛਾ,
ਹਾਂਜੀ,
20 ਫੁੱਟ ਨੀਵਾਂ ਹੈ, 20 ਫੁੱਟ ਨੀਵਾਂ ਜਿਹੜਾ ਮਤੋਤਾ ਮਾਨਗੜ੍ਹ ਆ, ਜੇ ਟੁੱਟ ਗਿਆ ਬਲੋਲਪੁਰ ਤੱਕ ਪਾਣੀ ਲੱਗ ਜਾਣਾ।
ਅੱਛਾ,
ਲੁਧਿਆਣੇ ਤੱਕ ਹੀ ਜਾਊਗਾ ਬਾਈ ਪਾਣੀ। ਇਹ ਤਾਂ 20-20 ਫੁੱਟ 30-30 ਫੁੱਟ ਪਾਣੀ ਥੱਲੇ ਹੈ ਜਿਹੜੇ ਪਿੰਡ ਹੈ। ਜੇ ਪਾਣੀ ਨੇ ਮਾਰ ਕਰਤੀ ਤਾਂ ਬਹੁਤ ਨੁਕਸਾਨ ਹੋਊਗਾ। ਐ ਵੀ ਹੋਊਗਾ ਵੀ ਚਮਕੌਰ ਸਾਹਿਬ ਇਲਾਕੇ 'ਚ ਪਿੰਡ ਵੀ ਹੈਗੇ ਤੇ।
ਅੱਛਾ। ਤਾਂ ਬਿਲਕੁਲ ਜਿਵੇਂ ਦੱਸ ਰਹੇ ਨੇ ਕਿ ਵੀ ਇਸ ਪਾਣੀ ਦੀ ਮਾਰ ਬਹੁਤ ਪੈਣੀ ਹੈ, ਕਿਉਂਕਿ ਲੁਧਿਆਣੇ ਤੱਕ ਜਾਣਾ ਹੈ ਤੇ ਸਾਨੂੰ ਇੰਜ ਨਹੀਂ ਲੱਗਣਾ ਕਿ ਵੀ ਇੱਥੇ ਚਮਕੌਰ ਸਾਹਿਬ ਦੇ ਵਰਗੇ ਕੋਈ ਪਿੰਡ ਸੀਗੇ ਵੀ ਜਿਹੜੇ ਇੱਥੇ ਵਸ ਰਹੇ ਸੀਗੇ।
ਹਾਂਜੀ।
ਇਸ ਤਰ੍ਹਾਂ ਦੇ ਜਿਹੜੇ ਨੌਜਵਾਨ ਦੱਸ ਰਹੇ ਨੇ ਕਿ ਲੁਧਿਆਣੇ ਤੱਕ ਇਹਦਾ ਪਾਣੀ ਪਹੁੰਚਣਾ, ਬੜਾ ਨੁਕਸਾਨ ਹੋਣਾ ਜੇ ਕੋਈ ਵੀ ਹੋ ਗਈ। ਪਰ ਇਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਜਿੰਨੇ ਵੀ ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹ ਇਹਨਾਂ ਤੱਕ ਮਦਦ ਜ਼ਰੂਰ ਪਹੁੰਚਦੀ ਕਰਨ। ਕਿਸੇ ਵੀ ਕੋਲ ਕੋਈ ਟਰੈਕਟਰ, JCB, ਕਿਸੇ ਵੀ ਤਰ੍ਹਾਂ ਦੇ ਕੋਈ ਸਾਧਨ ਹੈਗਾ, ਕਿਉਂਕਿ ਮੇਨ ਇੱਥੇ ਚਾਹੀਦੀ ਹੈ ਕਿ ਬੋਰਿਆਂ ਦੇ ਵਿੱਚ ਮਿੱਟੀ ਭਰ ਕੇ ਲਿਆਤੀ ਜਾਵੇ, ਕਿਉਂਕਿ ਇੱਥੇ ਮਿੱਟੀ ਭਰੀ ਨਹੀਂ ਜਾਣੀ, ਕੋਈ JCB ਮਿੱਟੀ ਚੱਕੇਗੀ ਨਹੀਂ ਕਿਸੇ ਪਾਸੋਂ। ਆਪਣੇ ਪਿੰਡਾਂ ਤੋਂ ਹੀ ਭਰ ਕੇ ਲਿਆਓ ਤੇ ਇੱਥੇ ਜਿਹੜੇ ਵਿੱਚ ਬੋਰੇ ਸਿੱਟੇ ਜਾਣ ਤਾਂ ਜੋ ਇਸ ਤਰੀਕੇ ਦੇ ਨਾਲ ਇਹਨੂੰ ਰੋਕਿਆ ਜਾ ਸਕੇ। ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਵੀ ਬੋਰੇ ਵਿੱਚ ਸਿੱਟੇ ਜਾ ਰਹੇ ਨੇ, ਤਾਂ ਬੋਰੇ ਸਿੱਟਦੇ ਸਿੱਟਦੇ ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ, ਅਗਲੇ ਪਾਸੇ ਤੋਂ ਵੀ ਦਿਖਾਉਣਾ ਜਿਸ ਪਾਸੇ ਨੂੰ ਸਿੱਟੇ ਜਾ ਰਹੇ ਨੇ, ਕਿਉਂਕਿ ਪਾੜ ਲਗਾਤਾਰ ਵੱਧਦਾ ਜਾ ਰਿਹਾ। ਸਵੇਰ ਤੋਂ 200 ਫੁੱਟ ਜਿਹੜਾ ਹੋ ਚੁੱਕਿਆ ਤੇ ਨਾਲ ਦੀ ਨਾਲ ਜਿਹੜਾ JCB ਵਾਲਾ ਇਸ ਨੂੰ ਅੰਦਰ ਸਿੱਟ ਰਹੇ ਨੇ, ਕਿਉਂਕਿ ਇਹਦੇ 'ਚ ਕਈ ਪਹਿਲਾਂ ਦਰਖਤ ਸਿੱਟੇ ਨੇ, ਕਈ ਹੋਰ ਚੀਜ਼ਾਂ ਸਿੱਟੀਆਂ ਨੇ। ਹੁਣ ਇਹ ਬੋਰੇ ਸਿੱਟੇ ਜਾ ਰਹੇ ਨੇ ਕਿ ਮਿੱਟੀ ਦੇ ਨਾਲ ਜਿਹੜੇ ਭਰੇ ਹੋਏ ਬੋਰੇ ਨੇ, ਕਿਉਂਕਿ ਅੰਦਰ ਜਿਹੜਾ ਇਹਨੂੰ ਰੋਕ ਸਕੀਏ। ਇਸ ਪਾਸੇ ਨੂੰ ਮੈਂ ਤਸਵੀਰ ਦਿਖਾਵਾਂਗਾ ਕਿ ਤਾਂ ਇਹ ਬੋਰੇ ਕਈ ਇਸ ਪਾਸੇ ਨੂੰ ਰੱਖੇ ਹੋਏ ਨੇ ਤੇ ਹੁਣ ਲਗਾਤਾਰ ਜਿਹੜਾ ਅੰਦਰ ਸੁੱਟਣ ਦੀ ਕੋਸ਼ਿਸ਼ ਹੈ ਕਿ ਵੀ ਅੰਦਰ ਸਿੱਟੀਏ ਤਾਂ ਜਿਹੜਾ ਉਹ ਲਗਾਤਾਰ ਵਹਾਅ ਹੋ ਰਿਹਾ ਪਾਣੀ ਦਾ ਇਸ ਪਾਸੇ ਨੂੰ ਵੱਧ ਰਿਹਾ, ਉਹ ਰੁਕ ਸਕੇ। ਤਾਂ ਤੁਸੀਂ ਤਸਵੀਰ ਦੇਖ ਰਹੇ ਹੋ।